ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਤੁਸੀਂ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ। ਸਭ ਤੋਂ ਪਹਿਲਾਂ ਤਾਂ ਸਾਰੀਆਂ ਮਦਰਸ ਨੂੰ ਮੇਰੇ ਤੇ ਦੀਦੀ ਵੱਲੋਂ ਹੈਪੀ Mother's Day. ਇਹ ਵੀਡੀਓ ਮੇਰੀ Mother's Day 'ਤੇ ਬਣਾਈ ਹੋਈ ਆ। ਹੁਣ I don't know ਕਿ ਤੁਹਾਨੂੰ ਇਹ ਵੀਡੀਓ ਦੋ ਦਿਨ ਬਾਅਦ ਮਿਲੇ, ਤਿੰਨ ਦਿਨ ਬਾਅਦ ਮਿਲੇ, ਲੇਕਿਨ ਇਹ ਵੀਡੀਓ ਬਣਾਈ ਮੈਂ Mother's Day ਵਾਲੇ ਦਿਨ ਹੀ ਆ। ਅਤੇ ਹੈਪੀ Mother's Day ਉਹਨਾਂ ਵੱਡੀਆਂ ਭੈਣਾਂ ਨੂੰ ਵੀ ਜੋ ਆਪਦੀਆਂ ਛੋਟੀਆਂ ਭੈਣਾਂ ਦਾ ਹਮੇਸ਼ਾ ਖਿਆਲ ਰੱਖਦੀਆਂ ਨੇ, ਕਿਉਂਕਿ ਇੱਕ ਵੱਡੀ ਭੈਣ ਦੇ ਅੰਦਰ ਵੀ ਤਾਂ ਮਾਂ ਹੁੰਦੀ ਆ। ਜਦੋਂ ਆਪਣੀ ਮਾਂ ਆਪਣੇ ਤੋਂ ਦੂਰ ਹੋਵੇ ਤਾਂ ਉਹ ਵੱਡੀ ਭੈਣ ਆਪਣਾ ਹਮੇਸ਼ਾ ਖਿਆਲ ਰੱਖਦੀ ਆ, ਉਵੇਂ ਕੇਅਰ ਕਰਦੀ ਆ, ਉਵੇਂ ਆਪਾਂ ਨੂੰ ਆਪ ਆਪਣੇ ਤੋਂ ਪਹਿਲਾਂ ਰੱਖਦੀ ਆ, ਆਪਦੀ ਛੋਟੀ ਭੈਣ ਨੂੰ ਆਪਣੇ ਤੋਂ ਪਹਿਲਾਂ ਰੱਖਦੀ ਆ ਉਹ। ਇਸ ਕਰਕੇ ਸਿਰਫ ਮਾਵਾਂ ਨੂੰ ਹੀ ਨਹੀਂ, ਵੱਡੀਆਂ ਭੈਣਾਂ ਨੂੰ ਵੀ ਹੈਪੀ Mother's Day. ਅਤੇ ਅੱਜ ਮੈਂ ਵੀਡੀਓ ਬਟ ਵੈਸੇ ਤਾਂ ਮੇਰੇ ਦੀਦੀ ਮੈਨੂੰ ਦੱਸਦੇ ਨੇ ਕਿ ਹਰ ਦਿਨ Mother's Day ਹੁੰਦਾ, ਹਰ ਦਿਨ ਫਾਦਰਸ ਡੇ ਹੁੰਦਾ ਵਾ, ਤਾਂ ਆਪਾਂ ਕਿਸੇ ਇੱਕ ਦਿਨ ਸਪੈਸੀਫਿਕ ਡੇ ਨਹੀਂ ਦੇ ਸਕਦੇ ਆਪਾਂ ਆਪਣੇ ਉਹਨਾਂ ਸਪੈਸ਼ਲ ਪਰਸਨਸ ਨੂੰ। ਪਰ ਫਿਰ ਵੀ ਅਗਰ ਇਹ ਸਪੈਸ਼ਲ ਦਿਨ ਬਣੇ ਨੇ ਕਿਉਂਕਿ ਆਪਾਂ ਰੋਜ਼ ਰੋਜ਼ ਕਿਉਂਕਿ ਆਪਾਂ ਰੋਜ਼ ਰੋਜ਼ ਤਾਂ ਉਹਨਾਂ ਨੂੰ ਸਪੈਸ਼ਲ ਫੀਲ ਨਹੀਂ ਕਰਵਾ ਸਕਦੇ, ਹੈ ਨਾ? ਅਤੇ ਇਸ ਕਿਉਂ ਨਾ ਸਪੈਸ਼ਲ ਡੇ ਦੇ ਉੱਤੇ ਆਪਾਂ ਉਹਨਾਂ ਨੂੰ ਇੱਕ ਸਪੈਸ਼ਲ ਫੀਲ ਕਰਵਾਈਏ। ਆਪਣੇ ਪੇਰੈਂਟਸ ਤਾਂ ਆਪਾਂ ਨੂੰ ਹਮੇਸ਼ਾ ਹੀ ਸਪੈਸ਼ਲ ਫੀਲ ਕਰਾਉਂਦੇ ਨੇ, ਰੋਜ਼ ਸਪੈਸ਼ਲ ਫੀਲ ਕਰਵਾਉਂਦੇ, ਰੋਜ਼ ਉਹ ਸੋਚਦੇ ਨੇ ਵੀ ਅੱਜ ਉਹਨਾਂ ਲਈ ਕੀ ਬਣਾਈਏ, ਅੱਜ ਉਹਨਾਂ ਲਈ ਇਹੋ ਜਿਹਾ ਕੀ ਕਰੀਏ ਤਾਂ ਕਿ ਉਹ ਖੁਸ਼ ਹੋ ਜਾਣ। ਪਰ ਬੱਚੇ ਇੱਦਾਂ ਨਹੀਂ ਸੋਚਦੇ ਨਾ ਰੋਜ਼, ਤਾਂ ਕਿਉਂ ਨਾ ਇਸ ਸਪੈਸ਼ਲ ਡੇ 'ਤੇ ਉਹ ਸਪੈਸ਼ਲ ਪਰਸਨਸ ਨੂੰ ਜੋ ਆਪਣੇ ਲਈ ਬਹੁਤ ਸਪੈਸ਼ਲ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਸਪੈਸ਼ਲ ਫੀਲ ਕਰਾਇਆ ਜਾਏ। ਤੁਹਾਨੂੰ ਪਤਾ, ਮੇਰੇ ਪਾਪਾ ਨੂੰ ਗਿਆ ਨੂੰ ਅੱਠ ਸਾਲ ਹੋ ਗਏ ਨੇ ਔਰ ਇਹਨਾਂ ਅੱਠ ਸਾਲਾਂ ਦੇ ਵਿੱਚ ਦੀਦੀ ਨੇ ਇੱਕ ਦਿਨ ਵੀ ਮੈਨੂੰ ਮੇਰੇ ਪਾਪਾ ਦੀ ਯਾਦ ਨਹੀਂ ਆਉਣ ਦਿੱਤੀ। ਪਾਪਾ ਦੇ ਹੁੰਦੇ ਹੋਏ ਵੀ ਮੈਨੂੰ ਦੀਦੀ ਮਤਲਬ ਕਿ ਕਾਲਜ ਤੋਂ ਲੈ ਕੇ ਆਉਂਦੇ ਸੀ ਐਗਜ਼ਾਮਸ ਵਾਲੇ ਦਿਨ ਅਤੇ ਕਾਲਜ ਲੈ ਕੇ ਵੀ ਜਾਂਦੇ ਸੀਗੇ। ਪਤਾ, ਮੇਰੇ ਫਾਈਨ ਆਰਟਸ ਦੇ ਟਾਈਮ 'ਤੇ ਨਾ ਪੰਜ ਘੰਟਿਆਂ ਦਾ ਮੇਰਾ ਪ੍ਰੈਕਟੀਕਲ ਹੁੰਦਾ ਸੀਗਾ ਅਤੇ ਐਗਜ਼ਾਮਸ ਟਾਈਮ 'ਤੇ ਵੈਨ ਨਹੀਂ ਸੀ ਆਉਂਦੀ ਹੁੰਦੀ, ਅਤੇ ਉਦੋਂ ਦੀਦੀ ਨੇ ਮੈਨੂੰ ਛੱਡ ਕੇ ਵੀ ਆਉਣਾ, ਲੈ ਕੇ ਵੀ ਆਉਣਾ। ਮੈਂ ਲੁਧਿਆਣੇ ਕਾਲਜ ਪੜ੍ਹਦੀ ਸੀਗੀ। ਗਰਮੀ ਹੋਵੇ, ਸਰਦੀ ਹੋਵੇ, ਦੀਦੀ ਨੇ ਹਮੇਸ਼ਾ ਮੈਨੂੰ ਆਪਣੇ ਤੋਂ ਵੱਧ ਪ੍ਰੈਫਰੈਂਸ ਦਿੱਤੀ ਆ। ਅਤੇ ਪਾਪਾ ਦੇ ਜਾਣ ਤੋਂ ਬਾਅਦ ਤਾਂ ਦੀਦੀ ਨੇ ਮੈਨੂੰ ਹੋਰ ਵੀ ਆਪਣੇ ਨਾਲ ਸਪੈਸ਼ਲ ਹੋਰ ਵੀ ਆਪਣੇ ਨਾਲ ਮੈਨੂੰ ਦੀਦੀ ਨੇ ਜੋੜ ਕੇ ਰੱਖਿਆ ਵਾ। ਮੈਨੂੰ ਕਦੇ ਪਾਪਾ ਦੀ ਯਾਦ ਨਹੀਂ ਆਉਣ ਦਿੱਤੀ। ਅਤੇ ਪਾਪਾ, ਮੈਂ ਫਾਈਨਲ ਈਅਰ 'ਚ ਸੀਗੀ ਜਦੋਂ ਪਾਪਾ ਚਲੇ ਗਏ ਸੀ, ਤਾਂ ਦੀਦੀ ਨੇ ਮੈਨੂੰ ਇੱਕ ਮਾਂ ਬਣ ਕੇ ਅਤੇ ਇੱਕ ਪਿਓ ਬਣ ਕੇ ਸਾਂਭਿਆ ਵਾ। ਮੈਂ ਤੁਹਾਨੂੰ ਪਹਿਲਾਂ ਵੀ ਆਪਣੀ ਵੀਡੀਓ 'ਚ ਦੱਸਿਆ ਸੀਗਾ ਕਿ ਮੈਂ ਇੱਕ ਦੀਦੀ ਕੁੱਖੋਂ ਜਨਮ ਨਹੀਂ ਲਿਆ, ਅਦਰਵਾਈਜ਼ ਮੇਰਾ ਦੀਦੀ ਨਾਲ ਉਹੀ ਰਿਸ਼ਤਾ ਜੋ ਇੱਕ ਮਾਂ ਦਾ ਹੁੰਦਾ। ਮੇਰੀ ਆਪਣੇ ਮੰਮਾ ਨਾਲ ਨਹੀਂ ਇੰਨੀ ਬਣਦੀ, ਨਾ ਹੀ ਮੇਰਾ ਓਨਾ ਬੌਂਡ ਆ ਉਹਨਾਂ ਦੇ ਨਾਲ, ਬਿਲਕੁਲ ਵੀ ਨਹੀਂ ਹੈਗਾ। ਤੁਸੀਂ ਤੁਸੀਂ ਦੇਖਿਆ ਹੀ ਹੋਊਗਾ ਹੁਣ ਤੱਕ ਦੀ ਵੀਡੀਓਜ਼ ਦੇ ਵਿੱਚ ਕਿ ਮੈਂ ਦੀਦੀ ਦੇ ਨਾਲ ਹੀ ਹੁੰਦੀ ਹਾਂ ਹਮੇਸ਼ਾ। ਮੈਂ ਇਹ ਹੁਣ ਤੋਂ ਨਹੀਂ, ਬਹੁਤ ਛੋਟੇ ਹੁੰਦੇ ਤੋਂ ਹੀ ਹਾਂ। ਮੈਂ ਬਹੁਤ ਛੋਟੀ ਹੁੰਦੀ ਸੀਗੀ ਜਦੋਂ ਮੈਂ ਦੀਦੀ ਦੇ ਨਾਲ ਹੀ ਹਾਂ। ਸ਼ਾਇਦ ਮੈਂ ਇੱਕ ਡੇਢ ਸਾਲ ਤੋਂ ਹੀ ਦੀਦੀ ਦੇ ਨਾਲ ਹੀ ਸੌਂਦੀ ਸੀ, ਦੀਦੀ ਦੇ ਨਾਲ ਹੀ ਪੈ ਮਤਲਬ ਕਿ ਹਰ ਜਗ੍ਹਾ ਜਿੱਥੇ ਵੀ ਜਾਣਾ ਦੀਦੀ ਦੇ ਨਾਲ ਹੀ ਜਾਣਾ, ਔਰ ਦੀਦੀ ਦੀ ਹੀ ਕਾਪੀ ਕਰਕੇ ਉਵੇਂ ਹੀ ਬਹਿਣਾ, ਉਵੇਂ ਹੀ ਸਭ ਕੁਛ ਕਰਨਾ ਜਿਵੇਂ ਦੀਦੀ ਕਰਦੇ ਹੁੰਦੇ ਸੀ। ਤਾਂ ਮੈਂ ਦੀਦੀ ਕੋਲੋਂ ਬਹੁਤ ਕੁਛ ਸਿੱਖਿਆ, ਇਸ ਦੁਨੀਆ 'ਚ ਕਿਵੇਂ ਰਹਿਣਾ, ਸਭ ਨਾਲ ਕਿਵੇਂ ਵਰਤਣਾ, ਈਵਨ ਚੀਜ਼ਾਂ ਕਿਵੇਂ ਸਾਂਭਣੀਆਂ ਨੇ। ਈਵਨ ਦੀਦੀ ਨੇ ਮੈਨੂੰ ਇੱਕ ਮਾਂ ਬਣ ਕੇ ਕੁਕਿੰਗ ਵੀ ਸਿਖਾਈ ਹੈ, ਇਹਨੂੰ ਆਏਂ ਨਹੀਂ, ਇਹਨੂੰ ਐਂ ਕਰਨਾ, ਹਰ ਚੀਜ਼ ਸਿਖਾਈ ਹੈ ਦੀਦੀ ਨੇ ਮੈਨੂੰ, ਇੱਦਾਂ ਨਹੀਂ ਇੱਦਾਂ ਕਰਨਾ। ਤਾਂ ਮੈਂ ਦੀਦੀ ਨੂੰ ਅਗਰ ਮੈਂ ਚਾਹਵਾਂ ਨਾ ਕਿ ਆਹ ਦੇ ਕੇ ਉਹਨਾਂ ਨੂੰ ਸਪੈਸ਼ਲ ਫੀਲ ਕਰਾ ਸਕਾਂ, ਕਦੇ ਨਹੀਂ ਹੋਊਗਾ। ਮੈਂ ਦੀਦੀ ਨੂੰ ਕਿਸੇ ਚੀਜ਼ ਦੇ ਬਦਲੇ 'ਚ ਵੀ ਸਪੈਸ਼ਲ ਫੀਲ ਨਹੀਂ ਕਰਾ ਸਕਦੀ, ਕਿਉਂਕਿ ਦੀਦੀ ਨੇ ਮੇਰੇ ਲਈ ਸਭ ਕੁਛ ਕੀਤਾ ਜੋ ਇੱਕ ਮਾਂ ਆਪਣੇ ਬੱਚੇ ਲਈ ਕਰਦੀ ਆ। ਇੱਕ ਮਾਂ ਬਣ ਕੇ ਮੈਨੂੰ ਸਾਂਭਿਆ, ਸਿਖਾਇਆ, ਸਭ ਸਭ ਕੁਛ ਕੀਤਾ। ਤਾਂ ਮੈਂ ਅੱਜ ਸੋਚਿਆ ਕਿ ਅੱਜ Mother's Day 'ਤੇ ਤਾਂ ਕਿਉਂ ਨਾ ਦੀਦੀ ਲਈ ਕੁਛ ਸਪੈਸ਼ਲ ਕੀਤਾ ਜਾਵੇ। ਤਾਂ ਮੇਰੇ ਦੀਦੀ ਨਾ ਜਿੰਨੇ ਤੁਹਾਨੂੰ ਸਟਾਈਲਿਸ਼ ਅਤੇ ਮੋਡਰਨ ਉੱਤੋਂ ਲੱਗਦੇ ਨੇ, ਉਹ ਅੰਦਰੋਂ ਉਨੇ ਹੀ ਸਿੰਪਲ ਨੇ। ਉਹਨਾਂ ਨੂੰ ਕੋਈ ਆਹ ਤੜਕ ਭੜਕ ਵਾਲੇ ਗਾਣੇ ਨਹੀਂ ਪਸੰਦ ਜਾਂ ਵੀਡੀਓਜ਼ ਨਹੀਂ ਪਸੰਦ ਜਾਂ ਉਹਨਾਂ ਨੂੰ ਆਹ ਸਪਾਈਸੀ ਫੂਡ ਨਹੀਂ ਪਸੰਦ। ਬਹੁਤ ਸਿੰਪਲ ਜਿਹੇ ਫੂਡ ਫੇਵਰੇਟ ਨੇ, ਬਹੁਤ ਰੇਅਰ ਜਿਹੇ ਟੇਸਟ ਨੇ ਜੋ ਉਹਨਾਂ ਨੂੰ ਪਸੰਦ ਨੇ। ਤਾਂ ਦੀਦੀ ਨੂੰ ਨਾ ਤੜਕਾ ਲਾ ਕੇ ਮੈਕਰੋਨੀ ਖਾ ਲੈਂਦੇ ਨੇ, ਬਟ ਇੰਨੀ ਜ਼ਿਆਦਾ ਨਹੀਂ। ਤਾਂ ਮੈਂ ਸੋਚਿਆ ਸੀਗਾ ਕਿ ਦੀਦੀ ਨੂੰ ਨਾ ਬਿਨਾਂ ਤੜਕਾ ਲਾਏ ਮੈਕਰੋਨੀ ਪਸੰਦ ਹੈ, ਜਿਹੜੀ ਬੋਇਲ ਕਰਕੇ ਅਤੇ ਸਿੰਪਲ ਤੇਲ ਦੇ ਵਿੱਚ ਸਾਰੇ ਮਸਾਲੇ ਪਾ ਕੇ ਅਤੇ ਫਿਰ ਉਹ ਤੋਂ ਬਾਅਦ ਹੈ ਨਾ ਵਿੱਚ ਮੈਕਰੋਨੀ ਪਾਈ ਜਾਵੇ। ਤਾਂ ਮੈਂ ਸੋਚਿਆ ਵੀ ਕਿਉਂ ਨਾ ਮੈਂ ਇੱਦਾਂ ਹੀ ਬਣਾਵਾਂ। ਮੈਂ ਜ਼ਿਆਦਾ ਵਧੀਆ ਤਾਂ ਨਹੀਂ ਬਣਾ ਸਕਦੀ ਦੀਦੀ ਵਾਂਗੂ ਜਿਵੇਂ ਦੀਦੀ ਬਣਾਉਂਦੇ ਨੇ, ਪਰ ਮੈਂ ਕੋਸ਼ਿਸ਼ ਕਰ ਸਕਦੀ ਹਾਂ ਕਿ ਮੈਂ ਦੀਦੀ ਨੂੰ ਉੱਦਾਂ ਦੀ ਬਣਾ ਕੇ ਦੇਵਾਂ। You know ਕਈ ਵਾਰ ਨਾ ਆਪਣੀ ਲਾਈਫ ਦੇ ਵਿੱਚ ਬਹੁਤ ਸਾਰੇ ਲੋਕ ਬਹੁਤ ਸਪੈਸ਼ਲ ਹੁੰਦੇ ਨੇ, ਬਟ ਆਪਾਂ ਉਹਨਾਂ ਨੂੰ ਨਾ ਕਦੇ ਕਹਿ ਨਹੀਂ ਪਾਉਂਦੇ ਹੈਗੇ। ਅਤੇ ਜਦੋਂ ਆਪਾਂ ਕਿਸੇ ਨੂੰ ਆਪਣੇ ਦਿਲ ਦੀ ਗੱਲ ਨਾ ਕਹਿ ਪਾਈਏ ਨਾ, ਤਾਂ ਬਹੁਤ ਵਧੀਆ ਮੌਕਾ ਹੁੰਦਾ ਆਪਣੇ ਕੋਲ ਕਿ ਆਪਾਂ ਉਹਨਾਂ ਨੂੰ ਨਾ ਸਪੈਸ਼ਲ ਫੀਲ ਕਰਵਾ ਦਈਏ ਜਾਂ ਉਹਨਾਂ ਨੂੰ ਉਨੀ ਰਿਸਪੈਕਟ ਬਣਦੀ ਰਿਸਪੈਕਟ ਉਹਨਾਂ ਦੀ ਉਹਨਾਂ ਦਾ ਉਹਨਾਂ ਦੀ ਬਣਦੀ ਇੰਪੋਰਟੈਂਸ ਉਹਨਾਂ ਨੂੰ ਦੇਈਏ, ਹੈ ਨਾ। ਅਤੇ ਮੈਂ ਕਦੇ ਕਦੇ ਦੀਦੀ ਨੂੰ ਕਹਿ ਤਾਂ ਨਹੀਂ ਪਾਉਂਦੀ ਕਿ ਦੀਦੀ ਮੇਰੇ ਲਈ ਕਿੰਨੇ ਸਪੈਸ਼ਲ ਨੇ, ਪਰ ਆਈ ਨੋ ਮੈਂ ਉਹਨਾਂ ਨੂੰ ਕਦੇ ਕਦੇ ਫੀਲ ਵੀ ਨਹੀਂ ਕਰਾ ਪਾਉਂਦੀ, ਬਟ ਮੈਂ ਅੱਜ ਸੋਚਿਆ ਕਿ ਅੱਜ ਉਹਨਾਂ ਦੇ ਲਈ ਉਹਨਾਂ ਦੀ ਸਪੈਸ਼ਲ ਡਿਸ਼ ਬਣਾਈ ਜਾਵੇ। ਤਾਂ ਮੈਂ ਇੱਕ ਛੋਟੀ ਜਿਹੀ ਕੋਸ਼ਿਸ਼ ਕਰ ਰਹੀ ਹਾਂ ਉਹਨਾਂ ਲਈ Mother's Day 'ਤੇ ਉਹਨਾਂ ਦਾ ਸਪੈਸ਼ਲ ਫੂਡ ਬਣਾਉਣ ਦੀ। I hope ਕਿ ਤੁਸੀਂ ਸਾਰਿਆਂ ਨੇ ਵੀ ਬਹੁਤ ਕੋਸ਼ਿਸ਼ ਕੀਤੀ ਹੋਊਗੀ ਆਪਣੀ ਮਦਰਸ ਨੂੰ ਸਪੈਸ਼ਲ ਫੀਲ ਕਰਨ ਲਈ ਜਾਂ ਆਪਣੀਆਂ ਵੱਡੀਆਂ ਭੈਣਾਂ ਨੂੰ ਸਪੈਸ਼ਲ ਫੀਲ ਕਰਾਉਣ ਦੇ ਲਈ। ਰੋਜ਼ ਤਾਂ ਨਹੀਂ ਕਰਾ ਸਕਦੇ, ਬਟ ਜਿਹੜੇ ਸਪੈਸ਼ਲ ਡੇ ਬਣੇ ਨੇ, ਆਪਾਂ ਉਹਨਾਂ 'ਤੇ ਤਾਂ ਉਹਨਾਂ ਨੂੰ ਕਰਾਈਏ। ਜਿੰਨੀ ਸੋਹਣੀ ਕੁਕਿੰਗ ਦੀਦੀ ਕਰਦੇ ਨੇ, ਜਿੰਨੀ ਟੇਸਟੀ ਫੂਡ ਦੀਦੀ ਬਣਾਉਂਦੇ ਨੇ, ਮੈਂ ਓਨੇ ਟੇਸਟੀ ਤਾਂ ਨਹੀਂ ਬਣਾ ਸਕਦੀ, ਬਟ ਐਟਲੀਸਟ ਮੈਂ ਕੋਸ਼ਿਸ਼ ਕਰ ਸਕਦੀ ਹਾਂ। ਬਸ ਇਹ ਮੇਰੀ ਇੱਕ ਛੋਟੀ ਜਿਹੀ ਕੋਸ਼ਿਸ਼ ਆ ਦੀਦੀ ਨੂੰ Mother's Day 'ਤੇ ਸਪੈਸ਼ਲ ਫੀਲ ਕਰਾਉਣ ਦੇ ਲਈ, ਕਿਉਂਕਿ ਮੇਰੇ ਮਾਂ ਮੇਰੇ ਦੀਦੀ ਹੀ ਨੇ, ਜਿੰਨਾ ਜਿਨ੍ਹਾਂ ਨਾਲ ਮੇਰਾ ਇੰਨਾ ਪਿਆਰ ਆ, ਇੰਨਾ ਬੌਂਡ ਆ ਕਿ ਬਸ ਮੈਂ ਉਹਨਾਂ ਤੋਂ ਦੂਰ ਇੱਕ ਪਲ ਵੀ ਨਹੀਂ ਸੋਚ ਸਕਦੀ। ਤੁਹਾਨੂੰ ਪਤਾ, ਮੈਂ ਅਤੇ ਦੀਦੀ ਜਿੱਥੇ ਵੀ ਜਾਂਦੇ ਹਾਂ, ਇਕੱਠੇ ਹੀ ਜਾਂਦੇ ਹਾਂ। ਟੱਚਵੁੱਡ, ਬਾਬਾ ਜੀ ਸਾਡੇ ਰਿਸ਼ਤੇ ਨੂੰ ਕਦੇ ਨਜ਼ਰ ਨਾ ਲੱਗ ਜੇ। ਹਰ ਹਰ ਥਾਂ, ਹਰ ਚੀਜ਼, ਅਸੀਂ ਜੋ ਵੀ ਕਰਦੇ, ਅਸੀਂ ਇਕੱਠੇ ਹੀ ਕਰਦੇ ਹਾਂ। ਅਤੇ ਹੁਣ ਪਾਪਾ ਦੇ ਜਾਣ ਤੋਂ ਬਾਅਦ ਤਾਂ ਦੀਦੀ ਨੇ ਮੈਨੂੰ ਇੱਕ ਪਲ ਵੀ ਕਿਤੇ ਦੂਰ ਨਹੀਂ ਰੱਖਿਆ ਹੈਗਾ। ਈਵਨ ਦੀਦੀ ਨੇ ਮੈਨੂੰ ਇੱਕ ਦਿਨ ਵੀ ਆਪਣੇ ਤੋਂ ਦੂਰ ਨਹੀਂ ਰੱਖਿਆ ਹੈਗਾ। ਜਿੱਥੇ ਵੀ ਜਾਣਾ, ਜੋ ਵੀ ਕੰਮ ਕਰਨਾ, ਮੇਰੇ ਨਾਲ ਹੀ ਕਰਨਾ ਦੀਦੀ ਨੇ। ਦੀਦੀ ਨੇ ਮੈਨੂੰ ਹਮੇਸ਼ਾ ਆਪਣੇ ਨਾਲ ਹੀ ਰੱਖਿਆ। ਜੇ ਦੀਦੀ ਨੇ ਕੁਛ ਨਿਊ ਸਿੱਖਿਆ ਵਾ ਤਾਂ ਮੈਨੂੰ ਦੀਦੀ ਨੇ ਆਪਣੇ ਨਾਲ ਹੀ ਸਿਖਾਈ ਆ ਉਹ ਚੀਜ਼। ਇਹਨੂੰ ਇੱਦਾਂ ਨਹੀਂ, ਇੱਧਰ ਨੂੰ ਐਂ ਕਰ ਲਾ। ਹਰ ਨਿਊ ਵੇ ਦੇ ਨਾਲ ਦੀਦੀ ਨੇ ਮੈਨੂੰ ਚੀਜ਼ ਸਿਖਾਈ ਆ। ਹਰ ਚੀਜ਼ ਨੂੰ ਸਾਂਭਣਾ, ਇਹਨੂੰ ਇੱਥੇ ਨਹੀਂ, ਇੱਥੇ ਰੱਖ ਲਾ, ਐਵੇਂ ਕਰ ਲਾ। ਤਾਂ ਜ਼ਿਆਦਾ ਤਾਂ ਨਹੀਂ ਮੈਂ ਦੀਦੀ ਲਈ ਕਰ ਸਕਦੀ, ਬਟ ਐਟਲੀਸਟ ਮੈਂ Mother's Day 'ਤੇ ਥੋੜ੍ਹਾ ਜਿਹਾ ਦੀਦੀ ਲਈ ਸਪੈਸ਼ਲ ਜ਼ਰੂਰ ਕੀਤਾ ਵਾ। ਆਪਾਂ ਸਭ ਨੂੰ ਕਰਨਾ ਚਾਹੀਦਾ ਵਾ ਅਤੇ I hope ਤੁਸੀਂ ਸਭ ਨੇ ਵੀ ਕੀਤਾ ਹੋਊਗਾ। ਅਤੇ ਮੇਰੀ ਇਹ ਕੋਸ਼ਿਸ਼ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਲੱਗੀ, ਤਾਂ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਅਤੇ ਤੁਸੀਂ ਕੀ ਕੀ ਕੀਤਾ ਆਪਣੀ ਮਦਰਸ ਨੂੰ ਸਪੈਸ਼ਲ ਫੀਲ ਕਰਾਉਣ ਦੇ ਲਈ, ਇਹ ਚੀਜ਼ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਨੀਚੇ ਜ਼ਰੂਰ ਕਮੈਂਟ ਕਰਿਓ। ਓਕੇ, ਗੁੱਡ ਬਾਏ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਹੱਸਦੇ ਰਹੋ ਅਤੇ ਹਸਾਉਂਦੇ ਰਹੋ। Bye bye.